Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਕੈਨੇਡਾ ਦੇ ਐਗਰੀਕਲਚਰ ਮਿਨਿਸਟਰ ਹੀਥ ਮੈਕਡੋਨਲਡ ਨੇ ਵਿਨੀਪੈਗ ਦੇ ਵਿੱਚ ਕਿਹਾ, ਆਉਣ ਵਾਲੇ ਸਮੇਂ 'ਚ ਚੀਨੀ ਕਾਰਾਂ ਤੇ Tariff ਹਟਾਉਣ ਬਾਰੇ ਕੀਤਾ ਜਾ ਸਕਦਾ ਹੈ ਵਿਚਾਰ। ਕੈਨੋਲਾ ਦੇ ਉੱਪਰ ਚੀਨ ਵੱਲੋਂ ਲਗਾਇਆ ਗਿਆ ਸੀ Tariff. ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ ਨੇ ਲਿਬਰਲਸ ਉੱਪਰ ਇਮੀਗ੍ਰੇਸ਼ਨ ਨੀਤੀ ਨੂੰ ਖਰਾਬ ਕਰਨ ਦੇ ਲਗਾਏ ਇਲਜ਼ਾਮ। ਕਿਹਾ, ਪਿਛਲੇ ਦਸ ਸਾਲਾਂ ਦੇ ਵਿੱਚ ਸਾਰੀਆਂ ਸਮੱਸਿਆਵਾਂ ਦੇ ਲਈ ਲਿਬਰਲ ਪਾਲਿਸੀਆਂ ਜ਼ਿੰਮੇਵਾਰ। ਪ੍ਰੀਮੀਅਰ ਡੇਵਿਡ ਈਬੀ ਦੀ ਅਪਰੂਵਲ ਰੇਟ ਘਟੀ। ਮੈਨੀਟੋਬਾ ਦੇ ਪ੍ਰੀਮੀਅਰ ਅਪਰੂਵਲ ਰੇਟ 'ਚ ਸਭ ਤੋਂ ਅੱਗੇ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਕੈਨੇਡਾ ਦੇ ਐਗਰੀਕਲਚਰ ਮਿਨਿਸਟਰ ਹੀਥ ਮੈਕਡੋਨਲਡ ਨੇ ਮੰਗਲਵਾਰ ਨੂੰ ਵਿਨੀਪੈਗ 'ਚ ਬੋਲਦਿਆਂ ਦੱਸਿਆ ਕਿ ਚੀਨ ਤੋਂ ਆਉਣ ਵਾਲੀਆਂ ਇਲੈਕਟ੍ਰਿਕ ਕਾਰਾਂ ਉੱਤੇ ਲਗਾਏ Tariff ਦੇ ਵਿੱਚ ਬਦਲਾਅ ਕੀਤਾ ਜਾ ਸਕਦਾ ਹੈ, ਪਰ ਕੋਈ ਵੀ ਫੈਸਲਾ ਕਰਦੇ ਹੋਏ ਇਸ ਦੇ ਇੰਡਸਟਰੀ ਅਤੇ ਹੋਰ ਸੈਕਟਰਾਂ ਉੱਪਰ ਕੀ ਅਸਰ ਪਏਗਾ, ਇਹ ਜ਼ਰੂਰ ਦੇਖਿਆ ਜਾਏਗਾ। ਮੈਕਡੋਨਲਡ ਨੇ ਅਮਰੀਕਾ ਦਾ ਜ਼ਿਕਰ ਨਹੀਂ ਕੀਤਾ, ਜੋ ਕਿ ਕੈਨੇਡੀਅਨ ਕੈਨੋਲਾ ਦਾ ਇੱਕ ਵੱਡਾ ਇੰਪੋਰਟਰ ਹੈ ਅਤੇ ਚੀਨੀ ਈਵੀਜ਼ ਉੱਪਰ Tariff Tariff ਲਗਾਉਣ ਵਾਲਾ ਪਹਿਲਾ ਦੇਸ਼ ਸੀ। ਉਹਨਾਂ ਇਹ ਵੀ ਨਹੀਂ ਦੱਸਿਆ ਕਿ ਇਸ ਬਾਰੇ ਬਦਲਾਅ ਕਦੋਂ ਕੀਤਾ ਜਾ ਸਕਦਾ ਹੈ, ਪਰ ਮਿਨਿਸਟਰ ਨੇ ਕਿਹਾ ਕਿ ਚੀਨ ਦੀ ਸਰਕਾਰ ਅਸਲ ਵਿੱਚ ਕੀ ਚਾਹੁੰਦੀ ਹੈ, ਇਸ ਲਈ ਕੋਈ ਅਣਸੋਚਿਆ ਫੈਸਲਾ ਲੈਣਾ ਠੀਕ ਨਹੀਂ ਹੈ। ਪਹਿਲਾਂ ਇਹ ਦੇਖਿਆ ਜਾਏਗਾ ਕਿ ਚਾਈਨੀਜ਼ ਸਰਕਾਰ ਆਖਰਕਾਰ ਚਾਹੁੰਦੀ ਕੀ ਹੈ। ਮੈਨੀਟੋਬਾ ਦੇ ਐਗਰੀਕਲਚਰ ਮਿਨਿਸਟਰ ਰੌਨ ਕੁਸਟੈਂਸ਼ਨ ਨੇ ਕਿਹਾ ਕਿ ਈਵੀ Tariff ਵਿੱਚ ਕੋਈ ਵੀ ਤਬਦੀਲੀ ਕਰਨ ਤੋਂ ਪਹਿਲਾਂ ਸਾਰੀਆਂ ਪ੍ਰੋਵਿੰਸਾਂ ਦੇ ਨਾਲ ਵਿਚਾਰ ਵਟਾਂਦਰਾ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਕੈਨੇਡਾ ਤੇ ਅਮਰੀਕਾ ਵੱਲੋਂ ਚਾਈਨੀਜ਼ ਇਲੈਕਟ੍ਰਿਕ ਕਾਰਾਂ ਦੇ ਉੱਪਰ ਸੌ ਪਰਸੈਂਟ Tariff ਲਗਾਏ ਗਏ ਸਨ, ਜਿਸ ਦੇ ਬਾਅਦ ਚੀਨ ਵੱਲੋਂ ਕੈਨੇਡੀਅਨ ਕੈਨੋਲਾ ਦੇ ਉੱਪਰ ਪਚੱਤਰ ਪਰਸੈਂਟ ਤੋਂ ਜ਼ਿਆਦਾ Tariff ਲਗਾਇਆ ਗਿਆ, ਜਿਸ ਦੇ ਬਾਅਦ ਗੱਲਬਾਤ ਜਾਰੀ ਹੈ ਕਿ ਕਿਵੇਂ ਇਸ Tariff ਨੂੰ ਹਟਾਇਆ ਜਾ ਸਕਦਾ ਹੈ, ਕਿਉਂਕਿ ਕੈਨੋਲਾ ਇੰਡਸਟਰੀ ਦੋ ਲੱਖ ਨੌਕਰੀਆਂ ਪੈਦਾ ਕਰਦੀ ਹੈ ਤੇ ਤਰਤਾਲੀ ਬਿਲੀਅਨ ਡਾਲਰ ਤੋਂ ਜ਼ਿਆਦਾ ਦੀ ਇੰਡਸਟਰੀ ਹੈ ਤੇ ਅਮਰੀਕਾ ਤੋਂ ਬਾਅਦ ਚਾਈਨਾ ਕੈਨੇਡੀਅਨ ਕੈਨੋਲਾ ਦਾ ਸਭ ਤੋਂ ਵੱਡਾ ਇੰਪੋਰਟਰ ਹੈ। ਐਂਗਸ ਰੀਡ ਇੰਸਟੀਚਿਊਟ ਦੇ ਸਰਵੇ ਅਨੁਸਾਰ ਪ੍ਰੀਮੀਅਰ ਡੇਵਿਡ ਈਬੀ ਦੀ ਅਪਰੂਵਲ ਰੇਟ ਆਫਿਸ ਸੰਭਾਲਣ ਤੋਂ ਬਾਅਦ ਹੁਣ ਸਭ ਤੋਂ ਘੱਟ ਹੈ। ਇਸ ਸਮੇਂ ਪ੍ਰੀਮੀਅਰ ਦੀ ਅਪਰੂਵਲ ਰੇਟ ਇਕਤਾਲੀ ਪ੍ਰਤੀਸ਼ਤ ਹੈ, ਜੋ ਕਿ ਜੂਨ ਦੇ ਮੁਕਾਬਲੇ ਪੰਜ ਪ੍ਰਤੀਸ਼ਤ ਅਤੇ ਮਾਰਚ ਦੇ ਮੁਕਾਬਲੇ ਬਾਰਾਂ ਪਰਸੈਂਟ ਘੱਟ ਹੈ, ਜਿਸ ਵਿੱਚ ਨੌਂ ਪਰਸੈਂਟ ਸਟਰੋਂਗਲੀ ਅਪਰੂਵ ਕਰਦੇ ਨੇ, ਭਾਵ ਕਿ ਪ੍ਰੀਮੀਅਰ ਦੇ ਕੰਮ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਨੇ, ਪਰ ਬੱਤੀ ਪ੍ਰਤੀਸ਼ਤ ਔਸਤਨ ਇਸ ਨੂੰ ਠੀਕ ਮੰਨਦੇ ਨੇ, ਅਠਾਰਾਂ ਪ੍ਰਤੀਸ਼ਤ ਔਸਤਨ ਇਸ ਦੇ ਨਾਲ ਅਸਹਿਮਤ ਨੇ ਤੇ ਬੱਤੀ ਪਰਸੈਂਟ ਪ੍ਰੀਮੀਅਰ ਦੇ ਕੰਮਕਾਜ ਤੋਂ ਬਿਲਕੁਲ ਖੁਸ਼ ਨਜ਼ਰ ਨਹੀਂ ਆ ਰਹੇ। ਇੰਸਟੀਚਿਊਟ ਮੁਤਾਬਕ ਸੈਕੰਡ ਲੀਸਟ ਫੇਵਰੇਬਲ ਪ੍ਰੀਮੀਅਰ ਲਈ ਡੇਵਿਡ ਈਬੀ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦੇ ਨਾਲ ਟਾਈ ਉੱਪਰ ਨੇ। ਮੈਨੀਟੋਬਾ ਦੇ ਪ੍ਰੀਮੀਅਰ ਬਾਬ ਕਿਨੋ ਇਕਾਹਠ ਪਰਸੈਂਟ ਦੀ ਅਪਰੂਵਲ ਰੇਟ ਦੇ ਨਾਲ ਸਭ ਤੋਂ ਪਸੰਦੀਦਾ ਪ੍ਰੀਮੀਅਰ ਨੇ। ਕਿਊਬਿਕ ਦੇ ਪ੍ਰੀਮੀਅਰ ਫ੍ਰੈਂਸੂਆ ਲਗੋ ਬਾਈ ਪਰਸੈਂਟ ਅਪਰੂਵਲ ਰੇਟ ਨਾਲ ਸਭ ਤੋਂ ਘੱਟ ਪਸੰਦੀਦਾ ਪ੍ਰੀਮੀਅਰ ਨੇ। ਇਹ ਆਨਲਾਈਨ ਸਰਵੇ ਅਠਾਈ ਅਗਸਤ ਤੋਂ ਪੰਜ ਸਤੰਬਰ ਦਰਮਿਆਨ ਚਾਰ ਹਜ਼ਾਰ ਪੰਤਾਲੀ ਅਡਲਟ ਕੈਨੇਡੀਅਨਸ ਦੇ ਨਾਲ ਕੀਤਾ ਗਿਆ, ਜੋ ਕਿ ਐਂਗਸ ਰੀਡ ਫੋਰਮ ਦੇ ਮੈਂਬਰ ਨੇ, ਅਤੇ ਬ੍ਰਿਟਿਸ਼ ਕੋਲੰਬੀਆ ਦੇ ਇਹਨਾਂ ਅੰਕੜਿਆਂ 'ਚ ਮਾਰਜਨ ਚਾਰ ਪਰਸੈਂਟ ਪਲੱਸ ਮਾਈਨਸ ਦਾ ਹੋ ਸਕਦਾ ਹੈ, ਕਿਉਂਕਿ ਆਖਰੀ ਪ੍ਰੋਵਿੰਸ਼ੀਅਲ ਚੋਣਾਂ ਦੇ ਵਿੱਚ ਐਨਡੀਪੀ ਪੂਰੀਆਂ ਪੂਰੀਆਂ ਸੀਟਾਂ ਦੇ ਉੱਪਰ ਬ੍ਰਿਟਿਸ਼ ਕੋਲੰਬੀਆ 'ਚ ਸਰਕਾਰ ਬਣਾਉਣ 'ਚ ਕਾਮਯਾਬ ਰਹੀ ਸੀ ਅਤੇ ਪ੍ਰੋਵਿੰਸ਼ੀਅਲ ਕੰਜ਼ਰਵੇਟਿਵ ਪਾਰਟੀ ਦੇ ਵੱਲੋਂ ਉਹਨਾਂ ਨੂੰ ਤਕੜੀ ਟੱਕਰ ਦਿੱਤੀ ਗਈ। ਪੰਜਾਬ ਦੇ ਵਿੱਚ ਇਸ ਸਮੇਂ ਹੜ੍ਹਾਂ ਦਾ ਕਹਿਰ ਹੈ, ਜਿਸ ਦੇ ਨਾਲ ਜਨਜੀਵਨ ਪੂਰੀ ਤਰ੍ਹਾਂ ਲੀਹੋਂ ਲੱਥ ਗਿਆ। ਫਸਲਾਂ ਖਰਾਬ ਹੋਈਆਂ ਨੇ, ਘਰਾਂ ਅਤੇ ਪਸ਼ੂ ਧਨ ਦਾ ਬਹੁਤ ਨੁਕਸਾਨ ਹੋਇਆ। ਇਸੇ ਦੌਰਾਨ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਵੱਲੋਂ ਪੰਜਾਬ ਦੀ ਮਦਦ ਲਈ ਮਿਲੀਅਨਜ਼ ਆਫ ਡਾਲਰ ਦੀ ਸਹਾਇਤਾ ਦਿੱਤੀ ਜਾ ਰਹੀ ਹੈ, ਜਿਸ ਨੂੰ ਸੈਫ ਇੰਟਰਨੈਸ਼ਨਲ ਵਰਗੀਆਂ ਸੰਸਥਾਵਾਂ ਲੋਕਾਂ ਦੀ ਸਹਾਇਤਾ ਦੇ ਲਈ ਵਰਤ ਰਹੀਆਂ ਨੇ।
ਪਹਿਲਾਂ ਤਾਂ ਸਾਰਿਆਂ ਦਾ thank you. ਅਸੀਂ ਦੋ million dollar through Red F M collect ਕੀਤਾ ਸੀਗਾ ਅਹ, ਇੱਥੇ ਆਪਣੇ ਵੈਂਕੂਵਰ, ਕੈਲਗਰੀ ਤੇ ਟੋਰਾਂਟੋ ਦੇ ਵਿੱਚ, ਤੇ ਦੋ ਮਿਲੀਅਨ ਡਾਲਰ ਬਹੁਤ ਵੱਡਾ ਅਮਾਉਂਟ ਹੁੰਦਾ ਆ ਦੇਣ ਨੂੰ, ਕਿਸੇ ਦੇ ਕਿਸੇ ਨੂੰ ਟਰਸਟ ਦੇ ਵਿੱਚ ਪਾਉਣ ਨੂੰ। ਇਹ ਸਾਡੀ ਰਿਸਪੌਂਸਿਬਿਲਟੀ ਆ ਅਹ, ਤੇ ਅਸੀਂ ਸਾਰਿਆਂ ਨੂੰ ਅਹ, ਦਿਖਾਉਂਗੇ ਵੀ ਅਸੀਂ ਕੀ ਕੀ ਕੀਤਾ ਤੇ ਸਾਰਿਆਂ ਦਾ ਪੈਸਾ ਕਿੱਥੇ ਲੱਗਿਆ in a very trustworthy manner. So ਸਾਡਾ always long term plan ਹੁੰਦਾ ਆ। ਅਹ, ਇਸ ਵੇਲੇ ਪਾਣੀ ਥੋੜੇ ਕਲੀਅਰ ਹੋ ਹੋ ਹੋਈ ਜਾਂਦੇ ਆ। ਸੋ ਮੈਨੂੰ ਸ਼ਮਨਦੀਪ ਨੇ ਅੱਜ ਹੀ ਮੈਸੇਜ ਕੀਤਾ ਸੀਗਾ ਸਵੇਰੇ। ਅਹ, ਕਈ ਚੀਜ਼ਾਂ ਜਿਹੜੀਆਂ ਸੀਗੀਆਂ, ਇੱਕ ਤਾਂ ਜਿਹੜੇ ਜਿਹੜੇ ਪਿੰਡਾਂ 'ਚ ਦੋ ਦੋ ਪਿੰਡ ਕਲੀਅਰ ਹੋ ਗਏ ਇਸ ਵੇਲੇ ਤੇ ਉਹਨਾਂ ਨੂੰ ਪਚਵੰਜਾ ਬੈੱਡ ਅੱਜ ਲੈ ਕੇ ਦੇਣੇ ਆ ਅਹ ਤੇ ਕੱਲ ਨੂੰ ਸਵੇਰ ਨੂੰ ਵੀਹ ਫਰਿੱਜਾਂ ਆ ਜਾਣੀਆਂ, ਵਾਸ਼ਿੰਗ ਮਸ਼ੀਨਾਂ ਆ ਜਾਣੀਆਂ, ਜਿਨ੍ਹਾਂ ਨੂੰ ਕੱਪੜੇ ਧੋਣ ਦੀ ਲੋੜ ਆ ਅਹ ਉਹ ਵੀ ਹੋਊਗੇ। ਤੇ ਫਿਰ ਅਹ ਬਾਰਾਂ ਕੈਂਪਾਂ ਦੇ ਵਿੱਚ ਸੱਤ ਸੱਤ ਸੌ ਬੱਚਾ ਜਿਹੜਾ ਆ ਬਾਰਾਂ ਕੈਂਪਾਂ ਦੇ ਵਿੱਚ, ਉਹਨਾਂ ਨੂੰ ਦੁੱਧ ਮਿਲ ਰਿਹਾ ਤੇ ਉਹਨਾਂ ਨੂੰ ਮਿਲੀ ਜਾਊਗਾ ਜਦ ਤੱਕ ਉਹ ਘਰ ਨਹੀਂ ਬੈਕ ਪਹੁੰਚਦੇ। ਸਾਡਾ ਪਲਾਨ ਹੈਗਾ ਆ ਵੀ ਜਿਹੜੀ ਆਨਗੋਇੰਗ ਐਜੂਕੇਸ਼ਨ ਸਿਸਟਮ ਹੈਗਾ ਆ, ਸਾਡੇ ਸਾਡਾ ਪਲਾਨ ਜਿਹੜਾ ਆ, ਉਹ ਤਾਂ ਅਸੀਂ ਦੇਈ ਜਾਵਾਂਗੇ। ਜਿਨ੍ਹਾਂ ਨੂੰ ਹੋਰ ਵੀ ਲੋੜ ਆ, ਅਸੀਂ ਸਪਾਂਸਰਸ਼ਿਪ ਹੋਪਫੁਲੀ ਉਹਨਾਂ ਨੂੰ ਵੀ ਦੇ ਸਕੀਏ। ਸੋ ਜਿਹੜੀ ਸੰਗਤ ਹਰੇਕ ਮਹੀਨੇ I think ਪੈਂਤੀ ਡਾਲਰ ਮਹੀਨੇ ਦੇ ਦਿੰਦੇ ਨੇ ਸਪਾਂਸਰ ਕਰਨ ਨੂੰ ਆਪਣੇ ਚਾਈਲਡ, ਉਹ ਪਲਾ- ਉਹ ਪਲਾਨ ਤਾਂ ਹੈਗਾ ਆ, ਬਟ ਹੋਪਫੁਲੀ ਅਸੀਂ ਅੱਗੇ ਵੀ ਹੋਰ ਜਿਨ੍ਹਾਂ ਨੂੰ ਵੀ ਲੋੜਵੰਦ ਆ, ਉਹਨਾਂ ਨੂੰ ਵੀ ਦਈਏ।
ਪੰਜਾਬ ਭਵਨ ਸਰੀ ਵੱਲੋਂ ਵੀ ਇੱਕ ਪਲੇਟਫਾਰਮ ਸਥਾਪਿਤ ਕੀਤਾ ਗਿਆ ਹੈ, ਜਿਸ ਰਾਹੀਂ ਡੋਨੇਸ਼ਨ ਦੇਣ ਵਾਲੀਆਂ ਫੈਮਲੀਆਂ ਦਾ ਸਿੱਧਾ ਸੰਪਰਕ ਜ਼ਰੂਰਤਮੰਦ ਪਰਿਵਾਰਾਂ ਦੇ ਨਾਲ ਕਰਵਾਇਆ ਜਾ ਰਿਹਾ, ਤਾਂ ਜੋ ਪੈਸਾ ਸਿੱਧਾ ਲੋੜਵੰਦਾਂ ਤੱਕ ਪਹੁੰਚ ਸਕੇ।
ਕਿਉਂ ਮੇਰਾ ਪੰਜਾਬ ਭਵਨ ਦਾ ਜਾਂ ਸੁੱਖੀ ਬਾਠ ਦਾ, ਅਸੀਂ ਕਦੀ ਵੀ ਕੋਈ ਫੰਡ ਰੇਜ਼ ਨਹੀਂ ਕਰਦੇ ਜਾਂ ਕਿਸੇ ਤੋਂ ਪੈਸਾ ਨਹੀਂ ਲੈਂਦੇ। ਅਸੀਂ ਆਪਣੇ ਤੌਰ ਤੇ ਸਾਡੀਆਂ ਤਿੰਨ ਟੀਮਾਂ ਪੰਜਾਬ ਦੇ ਵਿੱਚ ਲੱਗੀਆਂ ਹੋਈਆਂ ਨੇ, ਜਿੰਨੇ ਕੁ ਜੋਗੇ ਹੈਗੇ ਆ ਕਰੀ ਜਾ ਰਹੇ ਆ। ਪਰ ਇੱਕ ਅਸੀਂ ਹਫ਼ਤਾ ਕੁ ਪਹਿਲਾਂ ਇੱਕ ਪਲਾਨ ਬਣਾਇਆ ਸੀਗਾ, ਜਿਹਦੇ ਵਿੱਚ ਅਸੀਂ ਸਾਡਾ ਟੀਚਾ ਸੀ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਪੀੜਤ ਫੈਮਲੀਆਂ ਨੇ, ਪੰਜ ਸੌ ਫੈਮਲੀਆਂ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਕਨੈਕਟ ਕਰ ਦੇਣਾ। ਉਹ ਮੇਰਾ ਮਤਲਬ ਕਹਿਣ ਤੋਂ ਇਹ ਸੀਗਾ ਵੀ ਅਸੀਂ ਸਾਡੀਆਂ ਜਿਹੜੀਆਂ ਤਿੰਨ ਟੀਮਾਂ ਨੇ ਪੰਜਾਬ ਦੇ ਵਿੱਚ, ਉਹ ਜਾ ਕੇ ਲੋੜਵੰਦ ਬੰਦੇ ਲੱਭਦੇ ਨੇ, ਉਹਨਾਂ ਨੂੰ ਦੇਖਦੇ ਨੇ, ਉਹਨਾਂ ਦੇ ਹਾਲਾਤ ਦੇਖਦੇ ਨੇ, ਵਾਕਿਆ ਹੀ ਉਹ ਲੋੜਵੰਦ ਨੇ। ਫਿਰ ਸਾਡੀ ਟੀਮ ਵੱਲੋਂ ਉਹਨਾਂ ਨੂੰ ਵੈਰੀਫਾਈ ਕੀਤਾ ਜਾਂਦਾ। ਉਸ ਤੋਂ ਬਾਅਦ ਉਸ ਪਿੰਡ ਦੇ ਸਰਪੰਚ ਜਾਂ ਲੰਬੜਦਾਰ ਤੋਂ ਇੱਕ ਚਿੱਠੀ ਲਈ ਜਾਂਦੀ ਹੈ, ਇੱਕ ਸਟੈਂਪ ਲਵਾ ਲਈ ਜਾਂਦੀ ਆ ਵੀ ਇਹ ਵਾਕਿਆ ਹੀ ਲੋੜਵੰਦ ਆ। ਉਹ ਫਿਰ ਸਾਨੂੰ ਉਹਦੇ ਨਾਲ ਆਧਾਰ ਕਾਰਡ ਉਸ ਫੈਮਿਲੀ ਦੇ ਜਿਹੜਾ ਹੈੱਡ ਹੈ ਉਹਦਾ ਸਾਡੇ ਕੋਲ ਆ ਜਾਂਦਾ ਹੈ ਅਤੇ ਅਸੀਂ ਉਹ ਫਿਰ ਅਸੀਂ ਸਾਰੇ ਦਰਸ਼ਕਾਂ ਨੂੰ ਬੇਨਤੀ ਕਰਦੇ ਹਾਂ ਕਿ ਉਸ ਫੈਮਿਲੀ ਦਾ ਦੀ ਨੌਲੇਜ, ਉਹਦਾ ਆਧਾਰ ਕਾਰਡ, ਉਹਦਾ ਫੋਨ ਨੰਬਰ, ਉਹਦੀ ਲੋੜ ਦੀ ਵੀ ਲਿਸਟ ਨਾਲ ਸਾਡੇ ਕੋਲ ਆ ਜਾਂਦੀ ਆ ਵੀ ਮੈਨੂੰ ਦਵਾਈਆਂ ਚਾਹੀਦੀਆਂ ਨੇ ਜਾਂ ਬੱਚੇ ਦੀ ਫੀਸ ਚਾਹੀਦੀ ਆ ਜਾਂ ਮੈਨੂੰ ਕੋਈ ਪਸ਼ੂ ਪੰਛੀ ਲੈ ਦਿਓ, ਉਹ ਅਸੀਂ ਤੁਹਾਨੂੰ ਦੇ ਸਕਦੇ ਹਾਂ। ਜਾਂ ਫਿਰ ਉਹ ਤੋਂ ਬਾਅਦ ਅਸੀਂ ਵਿੱਚ ਪਾ ਕੇ ਤੁਹਾਡੀ ਸਿੱਧੀ ਉਹਨਾਂ ਨਾਲ ਗੱਲ ਕਰਾ ਕੇ ਅਤੇ ਫਿਰ ਤੁਸੀਂ ਆਪਸ ਵਿੱਚ ਹੀ ਆਪਣਾ ਲੈਣ ਦੇਣ ਜਿਹੜਾ ਆ, ਉਹਨਾਂ ਨੂੰ ਤੁਸੀਂ ਕੋਈ ਮਦਦ ਭੇਜਣੀ ਆ, ਜਿਹਦੇ ਵਿੱਚ ਮੈਂ ਬਹੁਤ ਇਨਕਰੇਜ ਕਰਦਾ ਹੈਗਾ ਆ। ਅਸੀਂ ਤਕਰੀਬਨ ਸੌ ਤੋਂ ਉੱਪਰ ਫੈਮਲੀਆਂ ਸਾਡੇ ਕੋਲ ਜੁੜ ਗਈਆਂ ਨੇ, ਅਸੀਂ ਉਹਨਾਂ ਨੂੰ ਕਨੈਕਟ ਕਰ ਵੀ ਦਿੱਤਾ ਹੈ। ਸਾਨੂੰ ਤੁਸੀਂ six o four five eight zero one thousand 'ਤੇ ਫੋਨ ਕਰਕੇ ਮਨਦੀਪ ਜਾਂ ਮੋਨਾ ਬਾਰੇ ਪੁੱਛ ਲਓ, ਉਹ ਟ੍ਰੇਨਡ ਕੀਤੀਆਂ ਕੁੜੀਆਂ ਨੇ, ਉਹ ਤੁਹਾਡੀ ਸਾਰੀ ਜਾਣਕਾਰੀ ਤੁਹਾਨੂੰ ਦੇ ਸਕਦੀਆਂ ਨੇ। ਜਾਂ ਪੰਜਾਬ ਭਵਨ ਡਾਟ ਸੀ ਏ 'ਤੇ ਵੀ ਅਸੀਂ ਇਹਦਾ ਇੱਕ ਲੌਗਇਨ ਕਰਨ ਨੂੰ ਬਣਾਇਆ ਹੋਇਆ ਹੈ।
ਪੰਜਾਬ ਵਿੱਚ ਹੜ੍ਹਾਂ ਨਾਲ ਬੇਸ਼ੱਕ ਲੋਕ ਪੂਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ, ਪਰ ਇਸ ਦੇ ਬਾਵਜੂਦ ਚੜ੍ਹਦੀ ਕਲਾ 'ਚ ਸਭ ਨਜ਼ਰ ਆ ਰਹੇ ਨੇ ਅਤੇ ਇੱਕ ਦੂਜੇ ਦੀ ਖਿੜੇ ਮੱਥੇ ਵੱਧ ਚੜ੍ਹ ਕੇ ਮਦਦ ਕੀਤੀ ਜਾ ਰਹੀ ਹੈ। ਅਜਿਹੀ ਘੜੀ ਦੌਰਾਨ ਵੀ ਡਟੇ ਰਹਿਣਾ ਸੋਚਣ ਲਈ ਮਜਬੂਰ ਜ਼ਰੂਰ ਕਰਦਾ ਹੈ ਕਿ ਆਖਰਕਾਰ ਇਹ ਜਜ਼ਬਾ ਕਿੱਥੋਂ ਆਉਂਦਾ ਹੈ।
ਜ਼ਿਆਦਾਤਰ ਜਿਹੜਾ, ਕਿਉਂਕਿ ਸਿੱਖੀ ਜਿਹੜੀ ਆ ਨਾ, ਉਹ ਉਹਨੂੰ ਜਦੋਂ ਆਪਾਂ ਸਮਝਦੇ ਹਾਂ ਜਾਂ ਅੰਡਰਸਟੈਂਡ ਕਰਦੇ ਹਾਂ, ਉਹਦੇ ਕਲਚਰ, ਧਾਰਮਿਕ, ਰਾਜਨੀਤਿਕ ਬਹੁਤ ਸਾਰੇ ਉਹਦੇ ਵਿੱਚ ਪਹਿਲੂ ਨੇ। ਕਿਉਂਕਿ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ, ਤਾਂ ਉਹਦੇ ਵਿੱਚ ਜਿੱਥੇ ਪੀਰ ਉਹਨਾਂ ਨੇ ਕਿਹਾ ਕਿ ਸਤਿਗੁਰੂ ਪੀਰ ਹੈ, ਨਾਲ ਹੀ ਉਹਨਾਂ ਨੇ ਕਿਹਾ ਕਿ ਮੀਰ ਵੀ ਹੈ, ਤੁਹਾਡਾ ਰਾਜਾ ਵੀ ਹੈ। ਜਦੋਂ ਕਿ ਰਾਜਾ, ਜਦੋਂ ਸਤਿਗੁਰੂ ਨੂੰ ਤਾਂਹੀਓ ਆਪਾਂ ਕਹਿੰਦੇ ਹਾਂ ਸੱਚਾ ਪਾਤਸ਼ਾਹ। ਸੱਚਾ ਪਾਤਸ਼ਾਹ ਕਹਿਣ ਦਾ ਮਤਲਬ ਇਹ ਹੈ ਕਿ ਸਾਡਾ ਅਸਲੀ ਪਾਤਸ਼ਾਹ ਉਹ ਸਤਿਗੁਰੂ ਆ। ਉਹਨੇ ਸਾਨੂੰ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਦਿੱਤੀਆਂ ਕਿ ਕਿਸ ਤਰ੍ਹਾਂ ਇੱਕ ਮਨੁੱਖ ਦੂਜੇ ਮਨੁੱਖ ਦੀ ਸੇਵਾ ਕਰੇ, ਕਿਸ ਤਰ੍ਹਾਂ ਉਹਦੇ ਨੇ ਕਿ ਮਨੁੱਖ ਜਿਹੜਾ ਉਹ ਨੇਚਰ ਦੇ ਜਿਹੜੇ ਬਾਕੀ ਹਿੱਸੇ ਨੇ, ਚਾਹੇ ਉਹ ਜਾਨਵਰ ਨੇ, ਚਾਹੇ ਉਹ ਦਰਖਤ ਨੇ, ਚਾਹੇ ਕੋਈ ਹੋਰ। ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ ਜਗਤ। ਇਹ ਜਿਹੜੀਆਂ ਗੱਲਾਂ ਨੇ ਕਿ ਪੌਣ ਗੁਰੂ ਤੇ ਪਾਣੀ, ਜਿਹੜਾ ਪਾਣੀ ਆ ਉਹਨੂੰ ਕਿਸ ਤਰ੍ਹਾਂ ਸੰਭਾਲਣਾ, ਕਿਸ ਤਰ੍ਹਾਂ ਉਹਦੀ ਅਸੀਂ ਸੇਵਾ ਕਰਨੀ, ਧਰਤੀ ਦੇ ਉੱਪਰ ਕਿਸ ਤਰ੍ਹਾਂ ਰਹਿਣਾ, ਇਹ ਸਤਿਗੁਰੂ ਨੇ ਆਪਣੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਿਧਾਂਤ ਆਪਣੇ ਸਿੱਖਾਂ ਨੂੰ ਦਿੱਤਾ, ਜਿਹੜਾ ਕਿ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ, ਜਿਹੜਾ ਸਾਡੇ ਡੀਐਨਏ ਦੇ ਵਿੱਚ ਇਹ ਚੀਜ਼ ਜਿਹੜੀ ਆ ਪਹੁੰਚ ਗਈ ਕਿ ਚਾਹੇ ਕੁਛ ਵੀ ਕਿਤੇ ਵੀ ਕੋਈ ਗੱਲ ਹੋਵੇ, ਚਾਹੇ ਉਹ ਬਾਹਰ ਹੋਵੇ, ਚਾਹੇ ਉੱਥੇ ਪੰਜਾਬ ਦੇ ਵਿੱਚ ਖਾਸ ਕਰਕੇ ਜਦੋਂ ਵੀ ਹੁੰਦੀ ਆ, ਤਾਂ ਸਿੱਖ ਸੰਗਤਾਂ ਜਿਹੜੀਆਂ ਨੇ ਵੱਡੀ ਗਿਣਤੀ 'ਚ ਉੱਥੇ ਖੜਦੀਆਂ ਨੇ।
ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਐਵ ਨੇ ਮੁਲਕ ਵਿੱਚ ਮੌਜੂਦਾ ਇਮੀਗ੍ਰੇਸ਼ਨ ਨੀਤੀ ਬਾਰੇ ਬੋਲਦਿਆਂ ਲਿਬਰਲ ਸਰਕਾਰ ਦੀ ਸਖਤ ਆਲੋਚਨਾ ਕੀਤੀ ਹੈ। ਪੋਲੀਐਵ ਨੇ ਕਿਹਾ ਕਿ ਕੈਨੇਡਾ ਵਿੱਚ ਘਰਾਂ ਦੀ ਕਮੀ ਅਤੇ ਹੋਰ ਸਰਵਿਸਿਜ਼ ਉੱਪਰ ਬਰਡਨ ਲਈ ਇਮੀਗ੍ਰੇਸ਼ਨ ਅਤੇ ਟੈਂਪਰੇਰੀ ਫੋਰਨ ਵਰਕਰ ਨਹੀਂ, ਸਗੋਂ ਲਿਬਰਲ ਸਰਕਾਰ ਦੀਆਂ ਨੀਤੀਆਂ ਜ਼ਿੰਮੇਵਾਰ ਨੇ। ਉਹਨਾਂ ਕਿਹਾ ਕਿ ਇੱਕ ਡੈਕੇਡ ਪਹਿਲਾਂ ਜਦੋਂ ਲਿਬਰਲਾਂ ਦੀ ਸਰਕਾਰ ਨਹੀਂ ਸੀ ਤਾਂ ਇਮੀਗ੍ਰੇਸ਼ਨ ਬਹੁਤ ਵਧੀਆ ਢੰਗ ਦੇ ਨਾਲ ਚੱਲ ਰਹੀ ਸੀ। ਕੈਨੇਡੀਅਨ ਲੋਕ ਇਮੀਗ੍ਰੈਂਟਸ ਦਾ ਸਵਾਗਤ ਕਰਦੇ ਸਨ। ਕੈਨੇਡਾ ਵਿੱਚ ਓਨੇ ਹੀ ਇਮੀਗ੍ਰੈਂਟ ਆਉਂਦੇ ਸਨ ਜਿੰਨੇ ਇਸ ਮੁਲਕ 'ਚ ਚੰਗੀ ਤਰ੍ਹਾਂ ਇਕਨੋਮੀ 'ਚ ਐਡਜਸਟ ਕਰਕੇ ਸੈਟਲ ਹੋ ਸਕਣ ਅਤੇ ਸਾਰਿਆਂ ਨੂੰ ਕੰਮ ਮਿਲਦਾ ਸੀ। ਵੱਖ-ਵੱਖ ਵੱਖ-ਵੱਖ ਖਿੱਤਿਆਂ ਦੇ ਲੋਕ ਪਿਆਰ ਅਤੇ ਸ਼ਾਂਤੀ ਨਾਲ ਇੱਕ ਦੂਸਰੇ ਨਾਲ ਰਹਿੰਦੇ ਸਨ, ਪਰ ਲਿਬਰਲਾਂ ਨੇ ਇਹ ਸਭ ਬਰਬਾਦ ਕਰ ਦਿੱਤਾ। ਪੋਲੀਐਵ ਨੇ ਕਿਹਾ ਕਿ ਲਿਬਰਲਾਂ ਨੇ ਘਰਾਂ ਦੀ ਗਿਣਤੀ ਨਾਲੋਂ ਤਿੰਨ ਗੁਣਾ ਲੋਕ ਬੁਲਾ ਲਏ, ਜਿਸ ਕਰਕੇ ਘਰਾਂ ਦੀ ਘਾਟ, ਟੈਂਪਰੇਰੀ ਫੋਰਨ ਵਰਕਰਸ ਅਤੇ ਇੰਟਰਨੈਸ਼ਨਲ ਸਟੂਡੈਂਟਸ ਦਾ ਸ਼ੋਸ਼ਣ ਅਤੇ ਧੋਖਾਧੜੀ ਵਰਗੀਆਂ ਕਿੰਨੀਆਂ ਹੀ ਸਮੱਸਿਆਵਾਂ ਪੈਦਾ ਹੋ ਗਈਆਂ ਨੇ। ਉਹਨਾਂ ਨੇ ਜ਼ੋਰ ਦੇ ਕੇ ਕਿਹਾ ਕਿ ਇਸ ਸਭ ਵਿੱਚ ਇਮੀਗ੍ਰੈਂਟਸ ਜ਼ਿੰਮੇਵਾਰ ਨਹੀਂ ਨੇ, ਕਿਉਂਕਿ ਉਹ ਤਾਂ ਇੱਕ ਚੰਗੀ ਜ਼ਿੰਦਗੀ ਦੀ ਉਮੀਦ ਵਿੱਚ ਕੈਨੇਡਾ ਆਏ ਨੇ ਤੇ ਬਹੁਤੀ ਵਾਰ ਤਾਂ ਇਮੀਗ੍ਰੈਂਟਸ ਹੀ ਲਿਬਰਲਾਂ ਦੀ ਮਾੜੀ ਇਮੀਗ੍ਰੇਸ਼ਨ ਨੀਤੀ ਕਰਕੇ ਸ਼ੋਸ਼ਣ ਦਾ ਸ਼ਿਕਾਰ ਹੁੰਦੇ ਨੇ। ਇਹ ਪਹਿਲਾ ਮੌਕਾ ਨਹੀਂ ਹੈ ਜਦੋਂ ਪੀਅਰੇ ਪੋਲੀਐਵ ਵੱਲੋਂ ਇਮੀਗ੍ਰੇਸ਼ਨ ਦੇ ਮਸਲੇ ਤੇ ਲਿਬਰਲਸ ਨੂੰ ਘੇਰਿਆ ਗਿਆ ਹੋਵੇ। ਇਸ ਤੋਂ ਪਹਿਲਾਂ ਵੀ ਉਹ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਬੰਦ ਕਰਨ ਦੀ ਮੰਗ ਕਰ ਚੁੱਕੇ ਨੇ, ਜਿਸ ਵਿੱਚ ਉਹਨਾਂ ਦੋਸ਼ ਲਗਾਇਆ ਸੀ ਕਿ ਕੈਨੇਡੀਅਨ ਨੌਜਵਾਨਾਂ ਦੀਆਂ ਨੌਕਰੀਆਂ ਇਸ ਪ੍ਰੋਗਰਾਮ ਕਾਰਨ ਜਾ ਰਹੀਆਂ ਨੇ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਵੱਲੋਂ ਵੈਨਕੂਵਰ ਦੇ ਦੋ ਫੂਡ ਚੇਨਸ ਤੇ ਦੋ ਆਊਟਲੈਟ ਬੋਸਟਨ ਪੀਜ਼ਾ ਅਤੇ ਸਟਾਰਬਕਸ ਦਾ ਜ਼ਿਕਰ ਕਰਦੇ ਹੋਏ ਕਿਹਾ ਗਿਆ ਸੀ ਕਿ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਰਾਹੀਂ ਮੈਨੇਜਰ ਹਾਇਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਵਿੱਚ ਉਹਨਾਂ ਕਿਹਾ ਸੀ ਕਿ ਮੈਨੇਜਰ ਲਈ ਉਹਨਾਂ ਨੂੰ ਬ੍ਰਿਟਿਸ਼ ਕੋਲੰਬੀਆ ਚੋਂ ਇੱਕ ਵੀ ਵਿਅਕਤੀ ਨਹੀਂ ਲੱਭ ਰਿਹਾ। ਇਹ ਗੱਲ ਵਿਸ਼ਵਾਸ ਕਰਨ ਯੋਗ ਨਹੀਂ ਹੈ। ਇਸ ਦੇ ਬਾਅਦ ਫੂਡ ਸਰਵਿਸ ਇੰਡਸਟਰੀ ਨੇ ਇਸ ਉੱਪਰ ਪਲਟਵਾਰ ਕੀਤਾ। ਰੈਸਟੋਰੈਂਟ ਕੈਨੇਡਾ ਨੇ ਕਿਹਾ ਕਿ ਪ੍ਰੀਮੀਅਰ ਦੀਆਂ ਟਿੱਪਣੀਆਂ ਵਿੱਚ ਫੂਡ ਸਰਵਿਸ ਇੰਡਸਟਰੀ ਦੀ ਅਸਲੀਅਤ ਨੂੰ ਅੱਖੋਂ ਪਰੋਖੇ ਕਰ ਦਿੱਤਾ ਗਿਆ ਕਿ ਇਹ ਇੰਡਸਟਰੀ ਲਗਭਗ ਇੱਕ ਲੱਖ ਤਿਰਾਸੀ ਹਜ਼ਾਰ ਲੋਕਾਂ ਨੂੰ ਬ੍ਰਿਟਿਸ਼ ਕੋਲੰਬੀਆ 'ਚ ਰੁਜ਼ਗਾਰ ਦਿੰਦੀ ਹੈ ਅਤੇ B C 'ਚ ਪੰਜ ਵਿੱਚੋਂ ਇੱਕ ਵਰਕਰ ਇਸ ਇੰਡਸਟਰੀ ਦੇ ਨਾਲ ਜੁੜਿਆ ਹੋਇਆ ਹੈ, ਜਿਨ੍ਹਾਂ ਆਖਿਆ ਕਿ ਟੈਂਪਰੇਰੀ ਫੋਰਨ ਵਰਕਰ ਕੁੱਲ ਵਰਕਰਾਂ ਦਾ ਸਿਰਫ ਤਿੰਨ ਪਰਸੈਂਟ ਨੇ, ਉਹ ਵੀ ਸ਼ੈਫ ਅਤੇ ਕਿਚਨ ਸਟਾਫ ਹੈ ਜੋ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਨਹੀਂ ਮਿਲਦਾ ਅਤੇ ਬਿਜ਼ਨੈਸਸ ਨਾਲ ਸਲਾਹ ਕੀਤੇ ਬਿਨਾਂ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦੇ ਵਿੱਚ ਕੋਈ ਬਦਲਾਅ ਨਾ ਕਰਨ ਦੀ ਮੰਗ ਵੀ ਉਹਨਾਂ ਕੀਤੀ ਹੈ। ਦੋ ਹਜ਼ਾਰ ਪੱਚੀ ਦੇ ਪਹਿਲੇ ਤਿੰਨ ਮਹੀਨਿਆਂ 'ਚ B C 'ਚ ਗਿਆਰਾਂ ਹਜ਼ਾਰ ਟੈਂਪਰੇਰੀ ਫੋਰਨ ਵਰਕਰ ਸਨ, ਜੋ ਕਿ ਪਿਛਲੇ ਸਾਲ ਦੇ ਇਸੇ ਸਮੇਂ ਤੋਂ ਸੈਂਤੀ ਪਰਸੈਂਟ ਘੱਟ ਨੇ ਅਤੇ ਬਾਕੀ ਕੈਨੇਡਾ ਨਾਲੋਂ ਵੀਹ ਪੁਆਇੰਟ ਪੰਜ ਪਰਸੈਂਟ ਘੱਟ ਨੇ। ਗੁਰਦੀਪ ਆਰਟਸ ਅਕੈਡਮੀ ਵੱਲੋਂ ਤੇਰਾਂ ਸਤੰਬਰ ਦਿਨ ਸ਼ਨੀਵਾਰ ਨੂੰ ਸਰੀ ਆਰਟਸ ਸੈਂਟਰ ਵਿਖੇ ਨਾਟਕ ਬੇਰੰਗ ਚਿੱਠੀਆਂ ਖੇਡਿਆ ਜਾ ਰਿਹਾ ਹੈ। ਇਸ ਸੰਬੰਧੀ ਚੈਨਲ ਪੰਜਾਬੀ ਵੱਲੋਂ ਗੁਰਦੀਪ ਸਿੰਘ ਭੁੱਲਰ ਅਤੇ ਮੋਹਨ ਗਿੱਲ ਹੋਰਾਂ ਦੇ ਨਾਲ ਖਾਸ ਗੱਲਬਾਤ ਕੀਤੀ ਗਈ ਹੈ।
ਸਰੀ ਤੇ ਇਹਦੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਕੁਝ ਸਮੇਂ ਤੋਂ ਥੀਏਟਰ ਬਹੁਤ ਜ਼ਿਆਦਾ ਹੋ ਰਿਹਾ, ਪੰਜਾਬੀ ਰੰਗਮੰਚ, ਤੇ ਇਸ ਰੰਗਮੰਚ ਨੂੰ ਜਿਹੜੇ ਪਿਛਲੇ ਕਈ ਦਹਾਕਿਆਂ ਤੋਂ ਕਰ ਰਹੇ ਆ ਔਰ ਜਿਨ੍ਹਾਂ ਦੇ ਕਰਕੇ ਅੱਜ ਇਹ ਸਾਰਾ ਇੱਥੇ ਥੀਏਟਰ ਹੋ ਰਿਹਾ, ਅ, ਗੁਰਦੀਪ ਆਰਟਸ ਅਕੈਡਮੀ ਤੋਂ ਗੁਰਦੀਪ ਭੁੱਲਰ ਹੋਣੀ ਆਪਣਾ ਨਾਟਕ ਬੇਰੰਗ ਚਿੱਠੀਆਂ ਲੈ ਕੇ ਇੱਥੇ ਅ, ਹਾਜ਼ਰ ਹੋ ਰਹੇ ਨੇ। ਉਸ ਨਾਟਕ ਬਾਰੇ ਆਪਾਂ ਅੱਜ ਗੱਲਬਾਤ ਕਰਨੀ ਹੈ। ਭੁੱਲਰ ਸਾਹਿਬ ਸਾਡੇ ਨਾਲ ਨੇ ਤੇ ਮੋਹਨ ਗਿੱਲ ਹੋਣੀ, ਜਿਨ੍ਹਾਂ ਨੇ ਇਸ ਨਾਟਕ ਦੇ ਗੀਤ ਲਿਖੇ, ਉਹ ਵੀ ਸਾਡੇ ਨਾਲ ਨੇ। ਗੱਲਬਾਤ ਕਰਦੇ ਹਾਂ। ਭੁੱਲਰ ਸਾਹਿਬ, ਥੋੜ੍ਹੀ ਜਿਹੀ ਜਾਣਕਾਰੀ ਦਿਓ ਜੀ, ਨਾਟਕ ਕਦੋਂ ਹੋ ਰਿਹਾ ਤੇ ਕਿੱਥੇ ਹੋ ਰਿਹਾ ਜੀ?
ਇਹ ਤੇਰਾਂ ਤਰੀਕ ਐਸੀ ਸੈਚਰਡੇ ਨੂੰ ਸ਼ਾਮ ਨੂੰ ਮਤਲਬ ਕਿ ਛੇ ਵਜੇ ਸਰੀ ਆਰਟ ਸੈਂਟਰ ਦੇ ਵਿੱਚ ਹੋ ਰਿਹਾ ਅਤੇ ਸ਼ਾਮ ਬਾਕੀ ਜੇ ਉੱਥੋਂ ਟਿਕਟਾਂ ਮਿਲਣਗੀਆਂ।
ਅ, ਟਿਕਟ ਇਹਦੀ ਅ, ਕਿੰਨੇ ਦੀ ਆ ਤੇ ਉੱਥੋਂ ਮਿਲ ਜਾਣਗੀਆਂ ਜਾਂ ਪਹਿਲਾਂ ਵੀ ਲੈ ਸਕਦਾ ਕੋਈ?
ਹਾਂਜੀ, ਹੁਣ ਵੀ ਉੱਥੋਂ ਤੁਸੀਂ ਲੈ ਸਕਦੇ ਟਿਕਟਾਂ ਥੀਏਟਰ 'ਤੇ। ਟਿਕ ਟਿਕਟ ਹੈਗੀ ਹੈ ਇਹਦੀ ਪੱਚੀ ਡਾਲਰ ਦੀ।
ਤੇ ਕਿੰਨੇ ਚਿਰ ਦਾ ਹੈ ਜੀ ਪਲੇ ਇਹ?
ਇਹ ਪਲੇ ਡੇਢ ਘੰਟੇ ਦਾ ਜੀ।
ਜੀ।
ਹਾਂਜੀ।
ਅ, ਇਹ ਪਲੇ ਪਹਿਲਾਂ ਵੀ ਇੱਕ ਵਾਰੀ ਇੱਥੇ ਹੋ ਚੁੱਕਿਆ, ਬੈਲ ਆਰਟ ਸੈਂਟਰ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਕੀਤਾ ਗਿਆ ਸੀ।
ਹਾਂਜੀ ਹਾਂਜੀ।
ਅ, ਦੁਬਾਰਾ ਇਹਦੀ ਮੰਗ ਆ ਤੇ ਕੀ ਤਬਦੀਲੀ ਆ ਉਹਦੇ ਵਿੱਚ ਜੀ ਹੁਣ?
ਤਬਦੀਲੀ ਤਾਂ ਨਹੀਂ ਕੋਈ, ਬਟ ਲੋਕਾਂ ਦੀ ਮੰਗ ਸੀ ਵੀ ਫਿਰ ਖੇਡਿਆ ਜਾਵੇ ਅਤੇ ਬਸ ਤਬਦੀਲੀ ਇੱਕ ਹੈ ਵੀ ਉਹਦੇ 'ਚ ਮੈਂ ਰੋਲ ਕਰ ਰਿਹਾ।
ਜੀ। ਮੈਨੂੰ ਲੱਗਦਾ ਤੁਸੀਂ ਕਾਫੀ ਸਮੇਂ ਬਾਅਦ ਵੱਡਾ ਰੋਲ ਕਰ ਰਹੇ ਹੋ ਜੀ।
ਹਾਂਜੀ, ਬਹੁਤ ਬਹੁਤ ਪਹਿਲਾਂ ਕੀਤੇ ਸੀਗੇ ਨਿੱਕੇ ਨਿੱਕੇ ਰੋਲ, ਪਰ ਇਹ ਮੇਰੇ ਲਈ ਬਹੁਤ ਵੱਡਾ ਰੋਲ ਹੈ, ਮੈਂ ਚੈਲੰਜ ਹੈ।
ਜੀ।
ਹਾਂ।
ਗਿੱਲ ਸਾਹਿਬ, ਤੁਸੀਂ ਗੁਰਦੀਪ ਆਰਟਸ ਅਕੈਡਮੀ ਦੇ ਨਾਲ ਵੀ ਜੁੜੇ ਆ ਤੇ ਭੁੱਲਰ ਸਾਹਿਬ ਦੇ ਨਾਲ ਵੀ, ਸਾਨੂੰ ਥੋੜ੍ਹਾ ਜਿਹਾ ਇਸ ਨਾਟਕ ਬਾਰੇ ਤੇ ਇਹਦੇ ਬਾਰੇ ਦੱਸਿਓ ਜੀ।
ਹਾਂਜੀ, ਬਿਲਕੁਲ। ਪਹਿਲੀ ਗੱਲ ਤਾਂ ਮੁੱਢ ਤੋਂ ਹੀ ਜਾਣੀ ਜਦੋਂ ਕਦੇ ਅਸੀਂ ਕੈਨੇਡਾ ਆਏ ਹਾਂ, ਗਾਹੇ ਬਗਾਹੇ ਕਦੇ ਕਦੇ ਨਾਟਕ ਹੁੰਦੇ ਸੀ, ਪੰਜ ਸਾਲ ਲਗਾਤਾਰ ਚੱਲ ਗਏ, ਫਿਰ ਰੁਕਾਵਟ ਆ ਜਾਂਦੀ ਸੀ, ਫਿਰ ਚੱਲ ਗਏ, ਰੁਕਾਵਟ ਆ ਜਾਂਦੀ ਸੀ। ਹੁਣ ਪਿਛਲੇ ਸਮੇਂ ਤੋਂ ਗੁਰਦੀਪ ਭੁੱਲਰ ਹੋਣਾ ਨੇ ਇਹ ਨਾਟਕ ਦੇ ਖੇਤਰ ਦੇ ਵਿੱਚ ਇੱਕ ਲਗਾਤਾਰਤਾ ਬਣਾਈ ਰੱਖੀ ਆ, ਔਰ ਤੁਹਾਡੇ ਖੁਦ ਤੁਹਾਡੇ ਆਪਦੇ ਆਉਣ ਨਾਲ ਤੁਹਾ ਤੁਸੀਂ ਵੀ ਨਾਟਕਾਂ ਦੇ ਵਿੱਚ ਅੱਜ ਕੱਲ੍ਹ ਬੜੀ ਸਰਗਰਮੀ ਲਿਆਂਦੀ ਹੋਈ ਆ। ਇਹ ਗੁਰਦੀਪ ਭੁੱਲਰ ਦੀ ਖੂਬਸੂਰਤੀ ਇਹ ਆ ਵੀ ਇਹ ਜਦੋਂ ਦਾ ਕੈਨੇਡਾ ਆਇਆ, ਇਹ ਇੱਕ ਐਥਲੀਟ ਹੋਣ ਦੇ ਨਾਲ ਨਾਲ ਇਹ ਮੰਚ ਦੇ ਨਾਲ ਅਤੇ ਗਾਇਕੀ ਦੇ ਨਾਲ ਸੰਬੰਧਿਤ ਆ, ਮਿਊਜ਼ਿਕ ਦੀ ਬੜੀ ਇਹਨੂੰ ਸਮਝ ਹੈਗੀ ਆ। ਇਹਨੇ ਪਹਿਲੇ ਸਮੇਂ ਦੇ ਵਿੱਚ ਜਿੱਥੇ ਦੋ ਬੜੀਆਂ ਮਹੱਤਵਪੂਰਨ ਫਿਲਮਾਂ ਬਣਾਈਆਂ, ਇਹ ਇੱਕ ਤਾਂ ਸੀ ਪਹਿਲੀ ਫਿਲਮ ਸੀ ਕੰਮੋ, ਜਿਸ ਸਮੇਂ ਦੇ ਵਿੱਚ ਭਰੂਣ ਹੱਤਿਆ ਦੀ ਗੱਲ ਕੋਈ ਨਹੀਂ ਸੀ ਕਰ ਰਿਹਾ, ਇਹਨਾਂ ਨੇ ਉਹ ਬੜੀ ਜ਼ਬਰਦਸਤ ਫਿਲਮ ਦਿੱਤੀ। ਫਿਰ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਤਿਲਕਣ ਫਿਲਮ, ਤਿਲਕਣ ਫਿਲਮ ਦੇ ਵਿੱਚ ਇੱਕ ਐਸਾ ਵਿਸ਼ਾ ਜਿਹੜੀ ਏਡਜ਼ ਦੀ ਬਿਮਾਰੀ ਆ, ਉਹਦੇ ਨਾਲ ਸੰਬੰਧਿਤ ਬੜੀ ਕਮਾਲ ਦੀ ਫਿਲਮ ਬਣਾਈ। ਬਾਕੀ ਇਹਨਾਂ ਨੇ ਛੋਟੀਆਂ ਸ਼ਾਰਟ ਫਿਲਮਾਂ ਵੀ ਬਣਾਈਆਂ ਨੇ, ਜਿਵੇਂ ਬੈਲ ਫਿਲਮ ਇਹਨਾਂ ਦੀ, ਉਹ ਇੱਕ ਐਸੀ ਫਿਲਮ ਆ ਜਿਹਨੇ ਬਹੁਤ ਸਾਰੇ ਅਵਾਰਡ ਦੁਨੀਆ ਭਰ 'ਚ ਜਿੱਤੇ ਨੇ ਅਤੇ ਉਹਦੇ ਵਿੱਚ ਕੋਈ ਡਾਇਲੋਗ ਨਹੀਂ ਹੈ, ਸਿਰਫ ਐਕਟਿੰਗ ਦੇ ਰਾਹੀਂ ਹੁੰਦਾ।
ਜੀ
ਇਹਦੇ ਨਾਲ ਨਾਲ ਇਹਨਾਂ ਨੇ ਜਿਵੇਂ ਡਰਾਮੇ ਦੇ ਖੇਤਰ ਦੇ ਵਿੱਚ ਐਸੀਆਂ ਮੱਲਾਂ ਮਾਰੀਆਂ ਨੇ ਕਿ ਅੱਗੇ ਜਾਂ ਹੁਣ ਵੀ ਹੁੰਦਾ ਹੈਗਾ ਵੀ ਡਰਾ ਨਾਟਕਕਾਰ ਆਪਦਾ ਡਰਾਮਾ ਲੈ ਕੇ ਕੈਨੇਡਾ ਆਉਂਦੇ ਹੁੰਦੇ ਸੀ।
ਜੀ ਜੀ ਜੀ
ਇਹ ਇੱਕ ਉਹ ਸ਼ਖਸ ਹੈਗਾ ਜਿਹੜਾ ਕਿ ਨਾਟਕ ਇੱਥੇ ਤਿਆਰ ਕਰਕੇ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਜਾ ਕੇ ਉੱਥੇ ਖਿਡਾ ਕੇ ਆਇਆ ਇੱਥੋਂ ਦੇ ਸਾਰੇ ਕਲਾਕਾਰ।
ਜੀ ਜੀ
ਔਰ ਜਿਹੜੇ ਹੁਣ ਜਿਹੜੇ ਹੁਣ ਆਪਾਂ ਹੁਣ ਜਿਹੜੇ ਨਾਟਕ ਦੀ ਗੱਲ ਕਰਦੇ ਹਾਂ, ਬੇਰੰਗ ਚਿੱਠੀਆਂ ਦੀ, ਇਸ ਨਾਟਕ ਦੀ ਖੂਬਸੂਰਤੀ ਇਹ ਆ ਵੀ ਇਹਦੇ ਵਿੱਚ ਕਹਾਣੀ ਇਹਨਾਂ ਦੀ ਆਪਦੀ ਆ, ਡਾਇਲੋਗ ਸਾਡੇ ਆਪਣੇ ਬਲ ਬਲਦੇਵ ਗਿੱਲ ਹੋਰਾਂ ਦੇ ਨੇ, ਗੀਤਾਂ ਦੇ ਵਿੱਚ ਮੈਂ ਆ ਜਾਂਦਾ ਅਤੇ ਗਾਉਣ ਵਾਲਾ ਮੁੰਡਾ ਵੀ ਆਪਣਾ ਇੱਥੋਂ ਦਾ।
ਜੀ
ਇਹਦੇ ਨਾਲ ਨਾਲ ਜਿੰਨੇ ਸਾਰੇ ਦੇ ਸਾਰੇ ਕਰੈਕਟਰ ਜੋ ਜੋ ਪਾਰਟ ਪਲੇ ਕਰ ਰਹੇ ਨੇ, ਉਹ ਸਾਰੇ ਇੱਥੋਂ ਦੀ ਪੈਦਾਇਸ਼ ਆ, ਕੋਈ ਬਾਹਰੋਂ ਐਕਟਰ ਨਹੀਂ ਹੈਗਾ।
ਜੀ
ਅਤੇ ਫਿਰ ਖੁਦ ਆਪ ਇਹਦਾ ਜਿਹੜਾ ਮੇਨ ਵੱਡਾ ਰੋਲ, ਜਿਹੜਾ ਸਕੈਲਟਨ ਹੈਗਾ ਇਸ ਨਾਟਕ ਦਾ, ਮੁੱਢ ਤੋਂ ਲੈ ਕੇ ਸਿਰੇ ਤੱਕ ਜਾਂਦਾ, ਉਹਦਾ ਰੋਲ ਐਸ ਐਤਕੀ ਗੁਰਦੀਪ ਭੁੱਲਰ ਕਰ ਰਹੇ ਨੇ।
ਜੀ ਜੀ
ਮੇਰਾ ਖਿਆਲ ਹੈ ਵੀ ਇੱਕ ਨਵਾਂ ਤਜਰਬਾ ਦੇਖਣ ਵਾਲਾ। ਛੋਟੇ ਛੋਟੇ ਰੋਲ, ਕਾਮੇਡੀ ਰੋਲ, ਗਾਇਕੀ ਦੇ ਬੜੇ ਇਹਨਾਂ ਨੇ ਕੀਤੇ ਆ, ਪਰ ਇਹ ਮੇਰਾ ਖਿਆਲ ਆ ਵੀ ਬੜੀ ਜੁਰਤ ਵਾਲਾ ਕੰਮ ਆ ਇਹਨਾਂ ਨੇ ਜਿਹੜਾ ਇਹ ਆਪਦੇ ਜ਼ਿੰਮੇ ਲਿਆ ਹੈਗਾ।
ਜੀ ਜੀ
ਸਾਰੇ ਦਾ ਸਾਰਾ ਨਾਟਕ ਇਹਨਾਂ ਦੇ ਮੋਢਿਆਂ 'ਤੇ ਹੋਊਗਾ।
ਜੀ
ਅਤੇ ਬਾਕੀ ਜਿਹੜੇ ਜਿਹੜੇ ਲੜਕੀਆਂ ਦੋ ਇਹਦੇ ਵਿੱਚ ਰੋਲ ਕਰ ਰਹੀਆਂ ਨੇ, ਸਾਡੀ ਇੱਥੋਂ ਦੀ ਮਤਲਬ ਲੜਕੀਆਂ ਹੈਗੀਆਂ ਨੇ।
ਜੀ
ਬੇਸ਼ੱਕ ਉਹ ਪਹਿਲਾਂ ਪੰਜਾਬ ਦੇ ਵਿੱਚ ਨਾਟਕਾਂ ਦੇ ਨਾਲ ਜੁੜੀਆਂ ਰਹੀਆਂ ਨੇ, ਪਰ ਇਹਨਾਂ ਨੇ ਆਪਣੇ ਮੁਤਾਬਕ ਉਹਨਾਂ ਨੂੰ ਆਪਣੇ ਨਾਟਕ ਦੇ ਵਿੱਚ ਢਾਲਿਆ ਹੈਗਾ।
ਜੀ
ਸੋ ਇੱਕ ਤਰ੍ਹਾਂ ਨਾਲ ਦੂਜੀ ਗੱਲ ਇਹ ਆ ਵੀ ਇੱਕ ਵਾਰ ਨਾਟਕ ਹੋਇਆ ਹੋਵੇ, ਲੋਕੀ ਉਹਨੂੰ ਭੁੱਲ ਜਾਂਦੇ ਆ, ਇਹਦੀ ਦੁਬਾਰਾ ਮੰਗ ਹੋਣੀ ਵੀ ਦਿਖਾਇਆ ਜਾਵੇ, ਇਹ ਆਪਣੇ ਆਪ ਦੇ ਵਿੱਚ ਹੀ ਦੱਸਦਾ ਵੀ ਨਾਟਕ ਇਹ ਵਧੀਆ ਨਾਟਕ ਆ।
ਜੀ ਜੀ। ਪੁਲਿਸ ਸਾਹਿਬ, ਸਾਡੇ ਦਰਸ਼ਕਾਂ ਨੂੰ ਕੋਈ ਸੁਨੇਹਾ, ਮੈਸੇਜ ਜੀ?
ਸੁਨੇਹਾ ਇਹੀ ਹੈ ਵੀ ਜਿਹੜਾ ਨਾਟਕ ਹੈ, ਇਹਦੇ ਪਿੱਛੇ ਬਹੁਤ ਵੱਡੀ ਸਾਨੂੰ ਬਹੁਤ ਮਿਹਨਤ ਕਰਨੀ ਪੈਂਦੀ ਹੈ ਅਤੇ ਅਸੀਂ ਰਿਕੁਐਸਟ ਕਰਦੇ ਹਾਂ ਵੀ ਸਾਰੇ ਜਾਣੇ ਨਾਟਕ ਇਸ ਸੈਚਰਡੇ ਨੂੰ ਸ਼ਾਮ ਨੂੰ ਛੇ ਵਜੇ ਦੇਖਣ ਆਉਣ।
ਮਿਹਰਬਾਨੀ ਜੀ, ਬਹੁਤ ਬਹੁਤ ਸ਼ੁਕਰੀਆ।
ਸ਼ੁਕਰੀਆ।
ਅ, ਦੋਸਤੋ, ਗੁਰਦੀਪ ਭੁੱਲਰ ਹੋਰੀ ਇਹ ਨਾਟਕ ਕਰ ਰਹੇ ਆ ਤੇ ਚੈਨਲ ਪੰਜਾਬੀ ਇਹਦਾ ਮੀਡੀਆ ਸਪਾਂਸਰ ਆ। ਤੁਸੀਂ ਜ਼ਰੂਰ ਇਸ ਸ਼ਨੀਵਾਰ ਸਾਢੇ ਛੇ ਵਜੇ ਅ, ਸਰੀ ਆਰਟ ਸੈਂਟਰ ਦੇ ਵਿੱਚ ਪਹੁੰਚੋ।
ਹੁਣ ਦੇਖਦੇ ਹਾਂ ਐਡਮਿੰਟਨ ਤੋਂ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
ਹਰਮਨ, ਤੁਸੀਂ ਅੱਜ ਅ, ਜਿਹੜਾ ਮਿਊਨਿਸਪਲ ਇਲੈਕਸ਼ਨ ਲਈ ਨਾਂ ਜਿਹੜਾ ਆਪਣਾ ਅੱਜ ਮੂਹਰੇ ਲਿਆਂਦਾ ਔਰ ਮੇਨ ਐਮਫੈਸਿਸ ਤੁਸੀਂ ਜਿਹੜੀਆਂ ਗੱਲਾਂ ਤੇ ਕਰ ਰਹੇ ਆ ਟੈਕਸਸ ਤੇ, ਉਹ ਵਾਕਈ ਲੋਕ ਜਿਹੜੇ ਨੇ ਬੜੇ ਦੁਖੀ ਹੋਏ ਆ, ਪ੍ਰਾਪਰਟੀ ਟੈਕਸਸ, ਬਿਜ਼ਨਸ ਟੈਕਸਸ, ਉਹ ਕਿਵੇਂ ਘਟਾਓਗੇ ਤੁਸੀਂ?
ਹਾਂਜੀ। ਹੁਣ ਅ, ਬਹੁਤ ਵਧੀਆ ਸਵਾਲ ਹੈ ਤੇ ਜਿਹੜਾ ਸਾਡਾ ਪ੍ਰਾਇਓਰਟੀ ਆ ਕਿ ਅਸੀਂ ਜਿਹੜੀ ਅਫੋਰਡੇਬਿਲਿਟੀ ਨੂੰ ਲਿਆਉਣੀ ਆ ਸ਼ਹਿਰ ਦੇ ਵਿੱਚ। ਪਹਿਲੀ ਗੱਲ, ਜਿਹੜਾ ਸਾਡਾ ਬਜਟ ਆ, ਉਹਦੇ ਵਿੱਚ ਅਸੀਂ ਜਿਹੜੇ ਬਜਟ ਸੇਵਿੰਗਸ ਘੱਟ ਲਿਆਉਣੇ ਆ। ਅਸੀਂ ਸੌ ਦੇ ਵਿੱਚ ਸੌ ਦਿਨਾਂ ਦੇ ਵਿੱਚ ਜਦੋਂ ਅਸੀਂ ਇੱਕ ਜਦੋਂ ਚੱਲ ਗਏ ਸਿਟੀ ਹਾਲ ਦੇ ਵਿੱਚ, ਅ, ਸਾਡੇ ਕੋਲ ਪਲਾਨ ਆ ਕਿ ਅਸੀਂ ਬਿਲੀਅਨ ਡਾਲਰ ਕੱਟ ਕਰਨਾ ਆ from the budget within the first hundred days। ਜੇ ਸਾਡੀ ਟੀਮ ਪੂਰੀ ਜਾਵੇ ਸਿਟੀ ਕਾਉਂਸਲ ਦੇ ਵਿੱਚ, we have the plan। ਅਸੀਂ ਆਪਣੇ, ਤੁਸੀਂ ਅੱਜ ਸੁਣਿਆ ਸਾਡੇ ਨਾਲ ਪੁਰਾਣੇ ਮੇਅਰ ਸਟੀਵਨ ਮੈਂਡਲ, ਜਿਨ੍ਹਾਂ ਨੇ ਬਹੁਤ ਕੁਝ ਇੱਥੇ ਸ਼ਹਿਰ ਦੇ ਵਿੱਚ ਬਣਾਇਆ, ਇਨਫਰਾਸਟ੍ਰਕਚਰ ਬਣਾਇਆ, ਅਰੀਨਾ ਬਣਾਇਆ। ਉਹਨਾਂ ਨਾਲ ਬਹਿ ਕੇ ਅਸੀਂ ਇਹ ਪਲਾਨ ਬਣਾਇਆ ਕਿ ਅਸੀਂ ਪੈਸੇ ਕਿੱਦਾਂ ਬਚਾਉਣੇ ਆ। ਮਤਲਬ ਇਸ ਚੀਜ਼ਾਂ ਲਈ ਐਕਸਪੀਰੀਅੰਸ ਦੀ ਬਹੁਤ ਜ਼ਿਆਦਾ ਲੋੜ ਆ। ਇਹਦੇ ਵਿੱਚ ਤੁਹਾਨੂੰ ਇੱਕ ਬਿਜ਼ਨਸ ਵਾਲੀ ਸੋਚ ਵੀ ਬਹੁਤ ਲੋੜ ਆ ਕਿ ਤੁਸੀਂ ਜਿਹੜੀ ਸਰਵਿਸਿਜ਼ ਆ ਉਹਨੂੰ ਘੱਟ ਨਹੀਂ ਕਰਨੇ, ਪਰ ਤੁਸੀਂ ਪੈਸੇ ਕਿੱਦਾਂ ਬਚਾਉਣੇ ਆ, and that needs experience and leadership, and that's what we're going to bring to the table.
ਅਸੀਂ ਇਹ ਗੱਲ ਅਕਸਰ ਕਹੀ ਜਾਂਦੀ ਆ, ਹੁਣ ਮੈਨੂੰ ਪਤਾ ਲੱਗਾ ਵੀ ਕੈਲਗਰੀ ਦੇ ਵਿੱਚ ਇੱਥੇ ਨਾਲੋਂ ਅੱਧੇ ਟੈਕਸਸ ਆ, ਉਹਨਾਂ ਕਿਵੇਂ ਕਰ ਲਿਆ?
ਦੇਖੋ, ਇੱਕ ਤਾਂ ਹੁੰਦਾ ਆ ਕਿ ਇੰਡਸਟਰੀਅਲ ਬੇਸ ਜਿਹੜਾ ਹੁੰਦਾ ਆ, ਉਹ ਇੱਕ ਬਹੁਤ ਵੱਡਾ ਕੰਟਰੀਬਿਊਟਰ ਹੁੰਦਾ ਆ ਪ੍ਰਾਪਰਟੀ ਟੈਕਸਸ ਦੇ ਹਿਸਾਬ ਨਾਲ, ਤੇ ਉਸ ਲਈ ਸਾਡੇ ਸ਼ਹਿਰ ਨੇ ਹੁਣ ਜਾ ਕੇ ਇੱਕ ਇੰਡਸਟਰੀਅਲ ਬੇਸ ਦਾ ਵਧਾਉਣ ਦਾ ਪਲਾਨ ਬਣਾਇਆ। ਤੇ ਅਸੀਂ ਬਹੁਤ ਚਿਰੋਂ ਕਹਿ ਰਹੇ ਸੀ ਕਿ ਤੁਹਾਡਾ ਜਿਹੜਾ ਇੰਡਸਟਰੀਅਲ ਬੇਸ ਹੋਣਾ ਚਾਹੀਦਾ, ਉਹ ਵਧਾਉਣਾ ਪੈਣਾ ਆ, ਤੇ ਨਾਲੋਂ ਨਾਲ ਜਿਹੜੇ ਟੈਕਸਸ ਆ ਉਹ ਲੋਕਾਂ ਦੇ ਉੱਪਰ ਨਹੀਂ ਬੋਝ ਪਾਉਣਾ ਸੀ। ਅਸੀਂ ਪਹਿਲਾਂ ਤਾਂ ਆਪਣੀ ਜਿਹੜੀ ਸਪੈਂਡਿੰਗ ਆ ਉਹਨੂੰ ਘਟਾਉਣੀ ਆ, ਤੇ ਉਸ ਤੋਂ ਬਾਅਦ ਫਿਰ ਅਸੀਂ ਸੋਰਸਸ ਵਧਾਉਣੇ ਆ, ਮਤਲਬ ਇੰਡਸਟਰੀਅਲ ਬੇਸ, ਫਿਰ ਹੀ ਤੁਸੀਂ ਆਪਣਾ ਜਿਹੜਾ ਲੋਕਾਂ ਤੇ ਬੋਝ ਹੈ ਉਹ ਘਟਾ ਸਕਦੇ ਆ।
ਸੋ ਤੁਸੀਂ ਇਹ ਜਿਹੜਾ ਤੁਹਾਡਾ ਪਲੇਟਫਾਰਮ ਹੈ, ਇਹ ਕਿਸੇ ਪਾਰਟੀ ਦੇ ਨਾਲ ਅਲਾਈਨਡ ਆ ਕਿ ਇੰਡੀਪੈਂਡੈਂਟ ਚੱਲ ਰਿਹਾ ਹੈ?
ਸੋ ਆਲਵੇਜ਼ ਲੋਕੀ ਸਾਨੂੰ ਸਾਰੇ ਹੀ ਜਾਣਦੇ ਆ ਕਿ ਅਸੀਂ ਬਹੁਤ you know ਆਜ਼ਾਦ ਬੰਦੇ ਨੇ, ਪਰ ਇਹ ਜਿਹੜੀ ਇਲੈਕਸ਼ਨ ਆ, ਇਹਦੇ ਵਿੱਚ ਪਹਿਲੀ ਵਾਰੀ ਜਿਹੜੀ ਆਪਣੀ ਇੱਕ ਸਲੇਟ ਬਣੀ ਆ ਡਿਮਾਂਡ ਆਪਣੇ ਬੈਟਰ ਐਡਮਿੰਟਨ ਦੇ ਵਿੱਚ ਕਰਕੇ। ਪਿਛਲੇ ਇਲੈਕਸ਼ਨਾਂ ਦੇ ਵਿੱਚ ਲੋਕਾਂ ਨੂੰ ਬੜਾ ਔਖਾ ਲੱਗਦਾ ਆ ਕਰਕੇ ਕੈਂਪੇਨ ਹੋ ਜਾਂਦੀ ਆ, ਉਹ ਆਪਣੇ ਜੋ ਵੀ ਪ੍ਰੋਮਿਸਸ ਕਰ ਲੈਂਦੇ ਆ ਕੈਂਡੀਡੇਟਸ, ਤੇ ਬਾਅਦ ਚੋਂ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਕਿ ਇਹਨਾਂ ਨੇ ਪੂਰੀਆਂ ਕੀਤੀਆਂ, ਨਹੀਂ ਕੀਤੀਆਂ। ਹੁਣ ਅਸੀਂ ਟਰਾਂਸਪੇਰੈਂਟ ਆਪ ਲੋਕਾਂ ਦੇ ਸਾਹਮਣੇ ਲਿਆਂਦਾ ਕਿ ਦੇਖੋ, ਅਸੀਂ ਕ- ਇਕੱਠਿਆਂ ਨੇ ਕੰਮ ਕਰਕੇ ਇਹ ਚੀਜ਼ਾਂ ਅਸੀਂ ਇਹ ਤੇ ਐਕਟ ਕਰਨਾ ਤੇ ਕੰਮ ਕਰਨਾ ਆ। ਤੇ ਇਹ ਬ- ਬਹੁਤ ਜ਼ਰੂਰੀ ਆ ਕਿ ਇਨਸਟੈਡ ਆਫ ਪਿਛਲੇ ਖਾਤੇ ਦੇ ਵਿੱਚ ਔਰ ਜਾਂ ਪਿਛਲੇ ਅਮ, ਅ, ਦਰਵਾਜ਼ਿਆਂ ਦੇ ਵਿੱਚ ਉਹ ਡੀਲ ਕਰਦੇ ਆ, everything's out in the open and transparent, and that's why we're part of a slate.
Thank you very much and wish you good luck.
Thank you, thank you so much, thank you.
But he needs his community. He's willing to work for it. So everybody in this community needs to know how this man is so committed to making it a great place to live. And so I'm truly honored to have the opportunity to introduce you. You're a great person, a wonderful friend, and I think you're gonna represent this community in such a way that it's gonna have First time in a number of years, someone that cares passionately about the challenge you face with security and community needs and roads and transportation, all kinds of things. Because you have the passion for people, you have the passion because you care so much about not just yourself or just your own community, about everybody. In your life, you've done so many things. And I congratulate you for being such a wonderful, wonderful man, a huge friend. And if I, I just cannot believe they will not vote for you in the upcoming election on October twentieth, or earlier you can vote, as Sunny has said. But please get all your friends out to vote for, in my opinion, the best candidate, not just in this area, but in the in our entire city, Harman Kandola.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।